Ding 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 ding, ring ding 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 ding, ring ding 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 ding.
ਓ ਮਾਨ ਸਾਹਿਬ, ਖੜ ਜੋ, ਖੜ ਜੋ, ਕੀ ਗੱਲ ਬਾਹਲੇ ਬਿਜੀ ਹੋਏ ਫਿਰਦੇ ਹੋ? ਨਾਲੇ ਡੇਲੇ ਜੇ ਕੱਢੀ ਜਾਂਦੇ ਹੋ, ਕੀ ਗੱਲ ਠੇਕੇ ਤੇ ਜਾ ਕੇ ਆਏ ਹੋ? ਆ ਦੇਖ ਲੈ ਜੀਤਿਆ, ਸਾਲੇ ਵਿਆਹ ਤਾਂ ਆਪਣੇ ਵੀ ਹੋਏ ਸੀ, ਪਤੰਦਰ ਦੂਜਾ ਕਰਾ ਕੇ ਵੀ ਭੱਜੇ ਹੀ ਫਿਰਦਾ। ਹਾਂ ਦੱਸੋ ਓਏ ਸਾਲੇ ਵਿਹਲੜ, ਕੀ ਗੱਲ ਅੱਜ ਤੁਹਾਡਾ ਬਾਪੂ ਨਹੀਂ ਆਇਆ? ਉਹ ਚੱਲ ਕੋਈ ਗੱਲ ਨਹੀਂ ਮਾਨ ਸਾਹਿਬ, ਇੰਨੇ ਕਿੰਨੇ ਕੁ ਬੀਜੀ ਹੋ ਗਏ ਤੁਸੀਂ, ਮੁੱਖ ਮੰਤਰੀ ਤਾਂ ਅਸੀਂ ਵੀ ਰਹੇ ਆਂ। ਉਹ ਤੂੰ ਬੱਸ ਕਰ ਓਏ, ਸਾਲਾ ਵੱਡਾ ਮੁੱਖ ਮੰਤਰੀ, ਸਾਲਿਆ ਮਹੀਨੇ ਤਾਂ ਤੈਨੂੰ ਤਿੰਨ ਮਿਲੇ ਸੀ, ਉਹ ਵੀ ਸਾਲਿਆ ਟੈਂਟ ਲਾਉਂਦੇ ਨੇ ਕੱਢ ਤੇ। ਉਹ ਚੱਲ ਕੋਈ ਗੱਲ ਨਹੀਂ ਜੀਤਿਆ, ਇਹਨੂੰ ਤਾਂ ਪਤੰਦਰਾ 3 ਮਹੀਨੇ ਮਿਲ ਹੀ ਗਏ, ਤੇਰੀਆਂ ਤਾਂ ਮਨ ਦੀਆਂ ਮਨ 'ਚ ਹੀ ਰਹਿ ਗਈਆਂ। ਉਹ ਨਾ ਨਾ ਮਾਨ ਸਾਹਿਬ, ਸਾਡੀਆਂ ਮਨ 'ਚ ਕਾਹਦੀਆਂ ਸੀ, ਸਾਡੇ ਤਾਂ ਮੂਹਰੇ ਹਲੇ ਹੋਰ ਬਰੋਟੇ ਬਥੇਰੇ ਖੜੇ ਸੀ। ਉਹ ਕੋਈ ਗੱਲ ਨਹੀਂ ਜੀਤਿਆ, ਬਰੋਟੇ ਦੀ ਛਾਂ 'ਚ ਹੀ ਰਿਹਾ ਹੁਣ ਤੱਕ, ਬਰੋਟੇ ਦੀਆਂ ਜੜ੍ਹਾਂ ਖਿੱਚਣ ਵਾਲੇ ਵੀ ਆਪਾਂ ਹੀ ਸੀ। ਉਹ ਗੱਲ ਸੁਣੋ ਏ ਸਾਲਿਓ ਮੇਰੀ, ਜੇ ਸਾਲਿਓ ਐਂ ਛਿੱਤਰੋ ਛਿੱਤਰੀ ਹੋਣਾ ਸੀ, ਸਾਲਿਓ ਘਰੇ ਬਹਿ ਕੇ ਹੋ ਲੈਂਦੇ, ਉਰੇ ਮੈਨੂੰ ਦੱਸ ਕਾਹਦੇ ਵਾਸਤੇ ਰੋਕਿਆ, ਮੈਨੂੰ ਜਾਣ ਦੋ। ਸਾਲੇ ਵਿਹਲੇ। ਓ ਸੁਖਿਆ, ਆਓ ਜਾਂਦਾ ਤੇਰਾ ਯਾਰ ਪਤੰਦਰ ਧੂੜਾਂ ਪੱਟਦਾ ਹੀ ਜਾਂਦਾ। ਮੈਂ ਕਹਿਣਾ ਹੁਣ ਘਰ ਨੂੰ ਚੱਲਦੇ ਆਂ, ਸਾਲੀ ਬਹੁਤ ਹੋ ਗਈ।
Subscribe now and press the bell icon. Never miss an update.